ਡਾਕਟਰ ਹਰਜਿੰਦਰ ਸਿੰਘ ਬਿਓਸੀ, ਉਹਨਾਂ ਦਾ ਇੱਕ ਸਵਾਲ ਸੀ, ਹੈਂਡ ਰੇਜ਼ ਕੀਤਾ ਸੀ, ਸੋ ਆਪਾਂ ਦੁਬਾਰਾ ਆਪਣੇ ਉਸ
ਜਿਹੜਾ
ਡਾਕਟਰ ਹਬੀਬ ਕਹਿ ਰਹੇ ਸੀ ਵੀ ਆਪਾਂ ਬਿਨਾਂ ਉਬਾਲੇ ਤੋਂ ਦੁੱਧ ਪੀ ਸਕਦੇ ਆ ਨਾ, ਜਾਂ ਲੋਕ ਪੀਂਦੇ ਆ?
ਡਾਕਟਰ ਸਾਹਿਬ, ਬਿਨਾਂ ਬੋਇਲ ਕੀਤੇ ਤਾਂ ਦੁੱਧ ਪੀਣਾ ਹੀ ਨਹੀਂ ਚਾਹੀਦਾ। ਇੱਕ ਡਾਕਟਰ ਸਾਹਿਬ ਇਹ ਵੀ ਹੈ ਵੀ ਜੋ ਬੱਕਰੀਆਂ ਦੇ ਵਿੱਚ ਬਰੂਸੀਲੋਸਿਸ ਆ ਨਾ ਜੀ, ਬਰੂਸੈਲਾ ਮੈਲੀਟੋਨਸਿਸ, ਇਹ this is more dangerous even than Brucella abortus for humans.
ਬਿਲਕੁਲ, ਐਗਜ਼ੈਕਟਲੀ।
ਇਹ ਜ਼ਿਆਦਾ ਡੇਂਜਰਸ ਹੈ, ਇਹਦੇ ਤੋਂ ਬਚ ਕੇ ਰਹਿਣਾ ਚਾਹੀਦਾ।
ਅਮਨਦੀਪ ਜੀ, ਤੁਸੀਂ ਹੈਂਡ ਰੇਜ਼ ਕੀਤਾ ਹੈ ਜੀ।
ਮੇਰਾ ਕੁਐਸਚਨ ਇਹ ਸੀਗਾ ਕਿ ਜਦੋਂ ਵੀ ਬੱਕਰੀ ਬੱਚਾ ਦਿੰਦੀ ਹੈ, ਕਿਡਸ ਹੁੰਦੇ ਨੇ, ਕਿਡਸ ਨਾ ਕਈ ਵਾਰ ਹੈਲਦੀ ਹੁੰਦੇ ਨੇ ਉਹ, ਪਰ ਆਪਦੇ ਚਾਰੇ ਪੈਰਾਂ ਤੇ ਵਜਨ ਨਹੀਂ ਲੈ ਪਾਉਂਦੇ ਜੀ। ਯਾਨੀ ਕਿ 1-2 ਦਿਨ ਦਾ ਕਿਡ ਹੋਊਗਾ, ਉਹ ਆਪਦੇ ਪੈਰਾਂ ਤੇ ਵਜਨ ਨਹੀਂ ਲੈਂਦਾ, ਉਂਝ ਹੈਲਦੀ ਹੁੰਦਾ ਜੀ। ਤੇ ਕਈ ਜਗ੍ਹਾ ਤੇ ਪ੍ਰੋਬਲਮ ਆ ਰਹੀ ਹੈ, ਆਉਂਦੀ ਹੈ ਜੀ।
ਸਰ ਦੇਖੋ,
ਇਹਦੇ ਬਾਰੇ ਅਗਰ ਕੋਈ ਇਨਫੋਰਮੇਸ਼ਨ ਹੋਵੇ ਤਾਂ ਡਾਕਟਰ ਸਾਹਿਬ ਜੀ।
ਇੱਕ ਹੈਲਦੀ ਬੱਚਾ ਪੈਰਾਂ ਦੇ ਉੱਤੇ ਵਜਨ ਨਾ ਦੇਵੇ, ਇਹ ਪੋਸੀਬਲ ਨਹੀਂ। ਇਹ ਹੋ ਸਕਦਾ ਵੀ ਉਹਦੀਆਂ ਜੋ ਲੱਤਾਂ ਨੇ ਉਹ ਕਮਜ਼ੋਰ ਨੇ, ਉਹਦਾ ਪੇਟ ਜ਼ਿਆਦਾ ਹੈਵੀ ਆ।
ਜੀ ਸਰ ਜੀ।
ਠੀਕ ਆ, ਉਹਦੇ 'ਚ ਸਰ ਦੋ ਗੱਲਾਂ ਦੇਖੋ। ਪਹਿਲੀ ਗੱਲ ਤਾਂ ਉਹਦਾ ਇਹ ਦੇਖੋ ਵੀ ਕੀ ਉਹਨੇ ਡਾਸਾ ਕਰ ਲਿਆ 2-3 ਘੰਟਿਆਂ ਬਾਅਦ, ਕੀ ਕੀ ਆਪਾਂ ਉਹਨੂੰ ਬੌਲਾ ਪਿਆਇਆ, ਕਿਉਂਕਿ ਬੌਲਾ ਜਿਹੜਾ ਪਿਆਉਣਾ ਖਾਸ ਕਰ ਬੱਕਰੀ 'ਚ ਉਹ 1 ਘੰਟੇ ਦੇ ਵਿੱਚ ਵਿੱਚ ਜ਼ਰੂਰੀ ਹੈ।
Okay okay
ਬੌਲਾ ਮਲਟੀਵੇਲੈਂਟ ਵੈਕਸੀਨ ਦਾ ਕੰਮ ਕਰਦਾ। ਜਿੰਨੀ ਵੀ ਤਰ੍ਹਾਂ ਦੇ ਟੀਕੇ ਬੱਕਰੀ ਨੂੰ ਆਪਾਂ ਪਹਿਲਾਂ ਲਾਏ ਹੋਏ ਨੇ, ਉਹਨਾਂ ਸਾਰਿਆਂ ਦਾ ਇਫੈਕਟ ਉਹ ਦੁੱਧ 'ਚ ਹੁੰਦਾ ਤੇ ਉਹਦੇ 'ਚ ਹੈਵੀ ਪ੍ਰੋਟੀਨਸ, ਮਿਨਰਲਸ ਸਾਰਾ ਕੁਛ ਹੈ ਤੇ ਉਹ ਘੰਟੇ ਦੇ ਵਿੱਚ ਵਿੱਚ ਬੱਚੇ ਦੀਆਂ ਅੰਤੜੀਆਂ ਰਾਹੀਂ ਅਬਜ਼ੌਰਬ ਹੋਣਾ ਹੁੰਦਾ। ਕਈ ਬੱਕਰੀ ਪਾਲਕ ਕੀ ਕਰਦੇ ਨੇ ਵੀ ਆਪਾਂ ਜੇਰ ਪੈਣ ਨੂੰ ਵੇਟ ਕਰਦੇ ਰਹਿੰਦੇ ਆ ਵੀ ਜੇਰ ਨਹੀਂ ਪਈ ਤਾਂ ਦੁੱਧ ਨਹੀਂ ਪਿਆਉਂਦੇ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਨਮ ਤੋਂ 1 ਘੰਟੇ ਦੇ ਅੰਦਰ ਅੰਦਰ ਬੱਚੇ ਨੂੰ ਦੁੱਧ ਪਿਆਇਆ ਜਾਵੇ, ਬੌਲਾ ਖਾਸ ਕਰ, ਤੇ ਇਹ ਦਿੱਕਤ ਨਹੀਂ ਆਊਗੀ।
okay okay
ਉਹਦੇ ਨਾਲ ਉਹਦਾ ਪੇਟ ਵੀ ਸਾਫ਼ ਹੋਊਗਾ, ਕਿਉਂਕਿ ਜਦੋਂ ਬੱਚਾ ਡਾਸਾ ਨਹੀਂ ਕਰਦਾ, ਉਹਦਾ ਪੇਟ ਹੈਵੀ ਆ, ਉਹਦੇ 'ਚ ਫਲੈਚੂਲੈਂਸ ਆ, ਗੈਸ ਬਣ ਗਈ, ਤੁਸੀਂ ਥੋੜ੍ਹਾ ਮੋਟਾ ਦੁੱਧ ਪਿਆਇਆ, ਉਹਦੇ ਨਾਲ ਉਹ ਫਿਰ ਮੇ ਬੀ ਤੁਸੀਂ ਕਿਤੇ ਦੇਖਿਆ ਹੋਵੇ ਵੀ ਬੱਚਾ ਪੈਰਾਂ 'ਤੇ ਭਾਰ ਨਹੀਂ ਦੇ ਰਿਹਾ, ਬਟ ਇਹ ਬੜਾ ਹੀ ਘੱਟ ਚਾਂਸ ਨੇ, ਅਸੀਂ ਨਹੀਂ ਦੇਖਿਆ ਇਸ ਤਰ੍ਹਾਂ ਦਾ ਵੀ ਹੈਲਦੀ ਬੱਚਾ ਹੋਵੇ ਤੇ ਪੈਰਾਂ 'ਤੇ ਭਾਰ ਨਾ ਦੇਵੇ।
doctor Sahib, thank you.
ਹੋਰ ਕਿਸੇ ਆ ਡਾਕਟਰ ਸਾਹਿਬ, ਇੱਕ ਸਵਾਲ ਕੀਤਾ ਪਸ਼ੂ ਪਾਲਕ ਨੇ, ਬੱਕਰੀ ਪਾਲਕ ਨੇ।
ਜੀ ਜੀ।
ਉਹ ਕਹਿੰਦੇ ਵੀ ਜਿਵੇਂ ਬੱਕਰੀ ਨੂੰ ਆਮ ਤੌਰ ਤੇ ਕਿਹਾ ਜਾਂਦਾ ਵਾ ਕਿ ਬੱਕਰੀ ਦਾ ਚਰਨ ਜਾਣਾ ਬੜਾ ਜ਼ਰੂਰੀ ਹੈ, ਕੀ ਅਸੀਂ ਬੱਕਰੀ ਨੂੰ ਘਰ ਦੇ ਵਿੱਚ ਇੱਕ ਵੱਡਾ ਫਾਰਮ ਬਣਾਉਣਾ ਚਾਹੁੰਦੇ ਹਾਂ, ਪਰ ਸਾਡੇ ਕੋਲ ਚਰਾਂਦ ਕੋਈ ਉਪਲਬਧ ਨਹੀਂ ਹੈ, ਨਾ ਹੀ ਪੋਸੀਬਲ ਹੈ ਸਾਡੇ ਲਈ, ਕੀ ਬੱਕਰੀਆਂ ਨੂੰ ਘਰੇ ਬੰਨ੍ਹ ਕੇ ਜਾਂ ਘਰੇ ਸ਼ੈੱਡ 'ਚ ਰੱਖ ਕੇ ਸਾਂਭਿਆ ਜਾ ਸਕਦਾ ਬੀਟਲ ਬੱਕਰੀ ਨੂੰ?
ਜੀ। ਬਿਲਕੁਲ ਸਾਂਭਿਆ ਜਾ ਸਕਦਾ ਜੀ। ਜੋ ਗੌਰਮੈਂਟ ਦੇ ਫਾਰਮ ਚੱਲ ਰਹੇ ਨੇ, particularly government goat breeding farm Kotkapura, Kulle Majra, ਮੱਤੇ ਵਾੜਿਆਂ ਵਾਲਿਆਂ ਕੋਲੇ ਜੰਗਲ ਥੋੜ੍ਹਾ ਜਿਹਾ ਹੈਗਾ, ਅਦਰਵਾਈਜ਼ ਸਾਡੇ ਦੋਨੇ ਫਾਰਮ ਬਿਲਕੁਲ ਇੰਟੈਂਸਿਵ ਜਿਹਨੂੰ ਆਪਾਂ ਕਹਿੰਦੇ ਆਂਗੇ ਫਾਰਮਿੰਗ, ਕਲੋਜ਼ ਡੋਰ ਫਾਰਮਿੰਗ, ਉਹਦੇ ਚੱਲ ਰਹੇ ਨੇ ਅਤੇ ਸਕਸੈਸਫੁਲ ਨੇ, ਕੋਈ ਦਿੱਕਤ ਨਹੀਂ। ਤੁਹਾਡੇ ਜੋ ਪੈਡਕ ਨੇ ਬੱਕਰੀਆਂ ਦੇ ਤੁਰਨ ਫਿਰਨ ਦੇ ਜੋ ਬਾੜੇ ਨੇ, ਉਹ ਥੋੜ੍ਹੇ ਜਿਹੇ ਖੁੱਲ੍ਹੇ ਹੋਣੇ ਚਾਹੀਦੇ ਨੇ ਤਾਂ ਕਿ ਉੱਥੇ ਉਹ ਭੱਜ ਨੱਠ ਕਰ ਸਕਣ। ਹੋਰ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ। ਡਾਕਟਰ ਕੇਵਲ ਅਰੋੜਾ ਜੀ ਨੇ ਆਪਣਾ ਹੈਂਡ ਰੇਜ਼ ਕੀਤਾ ਹੈ ਜੀ।
ਜੀ।
ਕੇਵਲ ਜੀ।
ਹਾਂਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ ਨਮਸਕਾਰ।
ਮੈਂ ਡਾਕਟਰ ਸਾਹਿਬ ਦਾ ਸੁਣ ਰਿਹਾ ਸੀ, ਕਾਫੀ ਅੱਛਾ ਇਹਨਾਂ ਨੇ ਜਿਹੜਾ ਦੱਸਿਆ। ਔਰ ਮੈਨੂੰ ਕਈ ਵਾਰੀ ਮੈਂ ਤੇ ਡਾਕਟਰ ਸਾਹਿਬ ਡਿਸਕਸ ਕਰਦੇ ਹੁੰਦੇ ਆ, ਜਿਵੇਂ ਫੀਡ ਬਾਰੇ ਆ, ਵੈਕਸੀਨ ਬਾਰੇ ਆ। ਔਰ ਸਾਡੇ ਇੱਕ ਮਨ ਦੇ ਵਿੱਚ ਸੀ ਕਿ ਜਿਹੜਾ ਪਹਿਲਾ ਕਿੱਡ ਹੋਵੇਗਾ ਉਹ ਇੱਕ ਹੀ ਹੋਏਗਾ, ਖਾਸ ਕਰਕੇ ਜਿਹੜੀ ਪਹਿਲੇ ਸੂਏ ਹੋਏਗੀ। ਪਰ ਮੈਂ ਫੀਲਡ ਦੇ ਵਿੱਚ ਵੇਖਿਆ ਜਿਹੜੇ ਥੋੜ੍ਹੇ ਜਿਹੇ ਵੱਡੀਆਂ ਕਰਕੇ ਉਹ ਮਤਲਬ ਉਹਨੂੰ ਕਰਵਾਉਂਦੇ ਹੈਗੇ ਸਾਲ ਤੋਂ ਉੱਪਰ, ਸਵਾ ਸਾਲ, ਚੰਗੀ ਸਾਂਭ ਸੰਭਾਲ ਨਾਲ ਜਿਹੜੀ ਪਹਿਲੀ ਕਿਡਿੰਗ ਆ ਉਹ ਡਬਲ ਹੀ ਹੁੰਦੀ ਆ ਔਰ ਬੱਚੇ ਵੀ ਬੜੇ ਹੈਲਦੀ ਹੁੰਦੇ ਆ।
Doctor Sahib, this all depends upon body weight, ਤੁਹਾਡੀ ਮੈਨੇਜਮੈਂਟ ਕਿਸ ਤਰ੍ਹਾਂ ਦੀ ਹੈ। ਦੇਖੋ, ਇੱਕ ਬੱਕਰੀ ਪਾਲਕ ਜੁੜੇ ਨੇ, ਮੈਂ ਦੱਸਦਾ।
ਜੀ, ਮੈਂ ਉਹੀ ਗੱਲ ਕਰ ਰਿਹਾ। ਇਸ ਕਰਕੇ ਸਾਡਾ ਜਿਹੜਾ ਇਹ ਕੰਸੈਪਟ ਆ ਸਾਨੂੰ ਮਨ ਦੇ ਵਿੱਚੋਂ ਕੱਢ ਦੇਣਾ ਚਾਹੀਦਾ ਹੈ, ਜਿਹੜਾ ਸਾਡੇ ਵੀ ਪਹਿਲਾਂ ਮਨ ਦੇ ਵਿੱਚ ਪੈ ਗਿਆ ਸੀ ਵੀ ਜਿਹੜੀ ਪਹਿਲੇ ਸੂਏ ਇੱਕ ਹੀ ਬੱਚਾ ਦੇਗੀ। ਸੋ ਜੇ ਸਾਡੀ ਸਾਂਭ ਸੰਭਾਲ ਚੰਗੀ ਹੈ, ਥੋੜ੍ਹੀ ਜਿਹੀ ਅਸੀਂ ਸਾਲ ਸਵਾ ਸਾਲ ਦੀ ਕਰ ਲੈਂਦੇ ਹਾਂ ਨੂੰ ਤੇ ਦੋ ਹੀ ਬੱਚੇ ਦੇਗੀ, ਬੜੇ ਹੈਲਦੀ ਹੋਣਗੇ, ਅਗਲੇ ਸੂਏ ਵੀ ਜਲਦੀ ਆਉਣਗੇ। ਦੂਸਰੀ ਗੱਲ ਇਹ ਹੈ ਵੀ ਉਹਨੂੰ ਭੋ ਜ਼ਰੂਰ ਪਾਉਣਾ ਹੈਗਾ ਵੀ ਜਿਵੇਂ ਡਾਕਟਰ ਸਾਹਿਬ ਦੀ ਗੱਲ ਸੀਗੀ, ਤੇ ਜੇ ਸਾਈਲੇਜ ਦੇ ਵੀ ਬੱਕਰੀਆਂ ਪਾਲੀਆਂ ਲੋਕਾਂ ਦੇ ਕੋਲ, ਪਰ ਸਾਈਲੇਜ ਦੇ ਵਿੱਚ ਜਿਹੜਾ ਉਹ ਜਿਹੜੀ ਫੰਗਸ ਵਗੈਰਾ ਉਹ ਨਹੀਂ ਹੋਣੀ ਚਾਹੀਦੀ।
ਡਾਕਟਰ ਸਾਹਿਬ, ਫੰਗਸ ਦੇ ਚਾਂਸ ਜ਼ਿਆਦਾ ਨੇ ਜੀ ਸਾਈਲੇਜ 'ਚ। ਇੱਕ ਡਾਕਟਰ ਸਾਹਿਬ,
ਸੋ ਇਸ ਕਰਕੇ ਬਹੁਤ ਅੱਛੀ। ਹਾਂਜੀ।
ਮਤਲਬ ਮੈਂ ਦੱਸਣਾ ਚਾਹੁੰਦਾ, ਬੱਕਰੀ ਪਾਲਕ ਜੁੜੇ ਹੋਏ ਨੇ, ਵੀ ਜਿਹੜਾ ਬੱਕਰੀ ਦੇ ਵਿੱਚ ਗਰੋਥ ਰੇਟ ਆ ਨਾ, ਬੋਡੀ weight ਦੀ ਗਰੋਥ, ਉਹ ਆਪਟੀਮਮ ਜੋ ਗਰੋਥ ਆ, that is 100 gram per day, ਜੇ ਆਪਾਂ ਉਹਨੂੰ ਪੂਰਾ ਦੁੱਧ ਤੇ ਫੀਡ ਤੇ ਪੱਠੇ ਦੇ ਰਹੇ ਹਾਂ।
ਜੀ।
ਬਟ ਜੇ ਤੁਹਾਡੀਆਂ ਬੱਚਿਆਂ ਦੇ ਵਿੱਚ ਗਰੋਥ 70 ਗ੍ਰਾਮ ਪਰ ਡੇ ਤੋਂ ਘੱਟ ਹੈ, ਫਿਰ ਤੁਹਾਡੀ ਮੈਨੇਜਮੈਂਟ ਜਾਂ ਫੀਡਿੰਗ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਆ।
ਜੀ ਡਾਕਟਰ ਸਾਹਿਬ, ਇੱਕ ਮੈਂ ਹੋਰ ਗੱਲ ਐਡ ਕਰਨੀ ਚਾਹਾਂਗਾ, ਡਾਕਟਰ ਮਨਦੀਪ ਵੀ ਸਾਰੇ ਸੁਣਦੇ ਆ, ਕਿ ਜੇ ਸਾਨੂੰ ਇਕਨੋਮਿਕਲੀ ਬੱਕਰੀਆਂ ਪਾਲਣੀਆਂ ਨਾ, ਸਾਨੂੰ ਜਿਹੜੀ ਹੈਗੀ ਆ ਜਿਵੇਂ ਆਪਾਂ ਬਰਾਇਲਰ ਦੇ ਲੈਂਦੇ ਆ ਵੀ ਫੀਡ ਕਨਵਰਸ਼ਨ ਰੇਸ਼ੋ ਕਦੋਂ ਤੱਕ ਵਾਇਬਲ ਆ, ਇਵੇਂ ਸਾਡੀ ਜਿਹੜੀ ਬਰਬਰੀ ਹੈ ਉਹ ਵੀ ਮੈਂ ਦੇਖਿਆ ਕਿ ਜੇ ਬੱਚੇ ਜਦੋਂ ਥੋੜ੍ਹਾ ਜਿਹਾ ਵੇਟ ਵੀ ਕਾਫੀ ਅੱਛਾ ਲੋਕ ਕਹਿੰਦੇ ਆ, ਛੋਟੀ ਉਮਰ ਦੇ ਵਿੱਚ ਜਦੋਂ ਫੀਡ ਕਨਵਰਸ਼ਨ ਰੇਸ਼ੋ ਜਿਹੜੀ ਸਾਡੇ ਵਾਸਤੇ ਪ੍ਰੋਫਿਟੇਬਲ ਚੱਲ ਰਹੀ ਹੈ, ਜੇ ਉਦੋਂ ਅਸੀਂ ਵਰਤਾਂਗੇ ਤਾਂ ਅਸੀਂ ਬਹੁਤ ਕਾਮਯਾਬ।
ਜੀ।
ਇਵੇਂ ਕਰਕੇ ਅਸੀਂ ਟਰਕੀ ਦੇ ਵਿੱਚ ਵੀ ਇਸੇ ਕਰਕੇ ਫੇਲ ਹੋਏ।
ਕਿਉਂਕਿ ਅਸੀਂ ਉਹਨੂੰ ਬਹੁਤ ਅੱਗੇ ਵੇਟ ਤੱਕ ਜਾਂਦੇ ਰਹੇ ਤੇ ਉਹਦੇ ਵਿੱਚ ਫਿਰ ਉਦੋਂ ਤੱਕ ਉਹਦੀ ਮੀਟ ਦੀ ਕੁਆਲਿਟੀ ਵੀ ਨਹੀਂ ਰਹੇਗੀ ਔਰ ਸਾਨੂੰ ਉਹ ਪ੍ਰੋਫਿਟੇਬਲ ਵੀ ਨਹੀਂ ਰਿਹਾ ਗਾ। ਸੋ ਇਹ ਗੱਲਾਂ ਮੈਂ ਕਰਨੀਆਂ ਚਾਹੁੰਦਾ ਸੀ। ਔਰ ਦੂਸਰੀ ਗੱਲ ਇਹ ਵੀ ਮੈਂ ਕਈ ਵਾਰੀ ਦੇਖਦਾ ਨੈਟ ਵਗੈਰਾ ਦੇ ਵਿੱਚ ਇਨ ਟੱਚ ਵੀ ਜਿਹੜੇ ਮਲਟੀ ਸਟੋਰੀ ਹਾਊਸ ਹੈਗੇ ਆ, ਥੱਲੋਂ ਨੀਚੇ ਹੈਗੇ ਆ ਬੱਕਰੀਆਂ ਵਾਸਤੇ। ਤੇ ਇੱਕ ਸਾਡੇ ਕਹਾਵਤ ਹੁੰਦੀ ਸੀ ਕਿ ਚਿੱਤ ਬੱਕਰੀ ਲੈਣ ਨੂੰ ਕਰਦਾ, ਬੰਨੇ ਬੰਨੇ ਲਾ ਦੇ ਬੇਰੀਆਂ। ਸੋ ਸਾਨੂੰ ਪਤਾ ਵੀ ਬੱਕਰੀ ਵਾਸਤੇ ਬੜੀ ਫੇਵਰੇਟ ਹੈ। ਸੋ ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣੇ ਖੇਤਾਂ ਦੇ ਵਿੱਚ ਰੱਖਣੀਆਂ ਨੇ, ਪਸ਼ੂ ਪਾਲਕਾਂ ਦੇ ਖੇਤਾਂ 'ਚ ਰੱਖਣੀਆਂ ਨੇ, ਉਹਨਾਂ ਦੇ ਜਿਹੜੇ ਹਾਊਸ ਉੱਥੇ ਮਲਟੀ ਸਟੋਰੀ ਬਣਾ ਕੇ ਵਿੱਚ ਬੱਕਰੀਆਂ ਰੱਖ ਕੇ ਔਰ ਜਦੋਂ ਦਾ ਫਰੂਟ ਵੀ ਲੈ ਸਕਦੇ ਆ ਔਰ ਇਹਨਾਂ ਨੂੰ ਪਾਲ ਵੀ ਸਕਦੇ ਆ। ਮੇਰੇ ਖਿਆਲ ਡਾਕਟਰ ਜਸਵਿੰਦਰ ਵੀ ਮੇਰੇ ਨਾਲ ਇਸ ਗੱਲ ਨਾਲ ਸਹਿਮਤ ਹੋਣਗੇ। ਸੋ ਮੈਂ ਕਿਉਂਕਿ ਸਮਾਂ ਬਹੁਤ ਮੈਂ ਦੇਖ ਰਿਹਾ ਥੋੜਾ, ਤੇ ਮੈਂ ਇੱਥੇ ਹੀ ਆਪਣੀ ਗੱਲ ਮੁਕਾਉਣਾ। ਗੱਲਾਂ ਕਈ ਮੇਰੇ ਮਨ 'ਚ ਸੀ। ਸੋ thank you, ਸ਼ੁਕਰੀਆ, ਮਿਹਰਬਾਨੀ।
ਡਾਕਟਰ ਸਾਹਿਬ, ਤੁਹਾਡਾ ਸਪੈਸ਼ਲ ਸੈਸ਼ਨ ਲਵਾਉਣੇ ਆ ਜੀ ਇੱਕ ਦਿਨ।
ਹਾਂਜੀ।
ਤੁਹਾਡਾ ਸਪੈਸ਼ਲ ਸੈਸ਼ਨ ਲਵਾਉਣੇ ਆ ਇੱਕ ਦਿਨ।
ਨਹੀਂ ਨਹੀਂ, ਠੀਕ ਹੈ, ਚਲੋ ਮੈਂ ਤੁਹਾਡੇ ਕੋਲੋਂ ਸਾਰਿਆਂ ਦੇ ਨਾਲ, ਫਾਰਮਰ ਦੇ ਨਾਲ ਵੀ ਇਨ ਟੱਚ ਹੈ, ਐਕਸਪਰਟਸ ਨਾਲ ਵੀ ਇਨ ਟੱਚ ਹੈ।
ਨਹੀਂ ਨਹੀਂ, ਤੁਹਾਡੇ ਕੋਲੋਂ ਸਿੱਖਣ ਲਈ ਬਹੁਤ ਕੁਛ ਹੈ ਜੀ ਹਜੇ।
ਉਹ ਨਹੀਂ ਨਹੀਂ ਡਾਕਟਰ ਸਾਹਿਬ, ਆਪਾਂ ਜਿਹੜਾ ਇੱਕ ਦੂਜੇ ਨਾਲ ਆਪਾਂ ਗੱਲਬਾਤ ਕਰਕੇ ਚਾਰ ਨਾਲ ਗੱਲਾਂ ਆਪਾਂ ਕੱਢੀਆਂ ਔਰ ਲੋਕਾਂ ਵਿੱਚ ਲੈ ਕੇ ਗਏ ਆ ਔਰ ਮੈਨੂੰ ਉਹਦਾ ਮਾਣ ਆ।
ਜੀ।
ਤੇ ਮੈਂ ਅਜੇ ਵੀ ਇਹ ਨਹੀਂ ਸੋਚਦਾ ਵੀ ਮੈਂ ਡਿਪਾਰਟਮੈਂਟ ਤੋਂ ਵੱਖਰਾ ਹੋਇਆ, ਬੇਸ਼ੱਕ ਸਰਵਿਸ ਤੋਂ ਰਿਟਾਇਰ ਹੋਇਆ, ਤੋ ਇਸ ਕਰਕੇ ਮੇਰਾ ਮਨ ਕਰਦਾ ਕਿ ਮੈਂ ਜੁੜਿਆ ਰਵਾਂ ਤੇ ਫਾਰਮਰ ਤੱਕ, ਬੇਸ਼ੱਕ ਉਹ ਘੋੜਾ ਪਾਲਕ ਆ, ਬੱਕਰੀ ਪਾਲਕ ਆ, ਮੱਝਾਂ, ਗਊਆਂ, ਸੂਰ ਆ, ਕੁਛ ਵੀ ਹੈ, ਉਹ ਜਿਹੜਾ ਮੈਸੇਜ ਜਿਹੜਾ ਉਹਨਾਂ ਨੂੰ, ਉਹਨਾਂ ਦੇ ਕੁਛ ਜਿਹੜੇ ਅਸੀਂ ਪੋਇਟਿਕ ਮੈਸੇਜ ਅਸੀਂ ਦਿੰਦੇ ਹਾਂ ਕਿ ਉਹਨਾਂ ਦੇ ਦਿਲ 'ਚ ਜਾ ਕੇ ਸਿੱਧੇ ਵੱਜਦੇ ਆ, ਉਹ ਕਰਦੇ ਰਹੋ।